ਆ ਭਿੱਖੀਵਿੰਡ ਆ, ਹਾਲਾਤ ਤੁਹਾਨੂੰ ਦਿਖਾਉਂਦੇ ਆ ਕਿ ਭਿੱਖੀਵਿੰਡ ਦੇ ਵਿੱਚ ਜਿਹੜਾ ਚੌਵੀ ਘੰਟੇ ਇਹੋ ਸਥਿਤੀ ਬਣੀ ਰਹਿੰਦੀ ਟ੍ਰੈਫਿਕ ਦੀ। ਤੁਹਾਨੂੰ ਮੈਂ ਚੌਂਕ ਜਾ ਕੇ ਵਿਖਾਉਂਦਾ ਹਾਂ ਕਿ ਚੌਂਕ 'ਚ ਕੀ ਹਾਲਾਤ ਬਣੇ ਹੋਏ ਆ, ਕਿੰਨੀਆਂ ਲੋਕਾਂ ਨੂੰ ਜਿਹੜਾ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਹਲਕਾ ਦੇ ਮੌਜੂਦਾ ਐਮਐਲਏ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਧੁੰਨ ਸਾਹਿਬ, ਚਾਰ ਸਾਲ ਬੀਤ ਗਏ ਆ ਤੁਹਾਡੀ ਸਰਕਾਰ ਬਣੀ ਨੂੰ। ਆਪਾਂ ਵਿਕਾਸ ਦੀਆਂ ਗੱਲਾਂ ਕਰਦੇ ਆ, ਪਰ ਕੁਝ ਹਾਲਾਤ ਨਹੀਂ ਸੁਧਰੇ। ਹਾਲਾਤ ਆ ਉਹ ਦਿਨ ਤੋਂ ਦਿਨ ਜਿਹੜੇ ਬੱਤਰ ਹੋਏ ਆ, ਮਾੜੇ ਹੋਏ ਆ। ਪਰ ਉੱਥੇ ਮੈਂ ਬੇਨਤੀ ਕਰੂੰਗਾ ਕਿ ਸੋਸ਼ਲ ਮੀਡੀਆ ਤੇ ਜਿਹੜਾ ਵੱਡੇ ਵੱਡੇ ਬਿਆਨ ਦੇਣ ਤੋਂ ਕਿ ਅਸੀਂ ਬੜਾ ਵਿਕਾਸ ਕੀਤਾ ਹੈ, ਅਸੀਂ ਬੜਾ ਸੁਧਾਰ ਕੀਤਾ ਹੈ, ਉਹਨਾਂ ਗੱਲਾਂ ਤੋਂ ਹਟ ਕੇ ਅਸੀਂ ਇਸ ਚੀਜ਼ ਦਾ ਧਿਆਨ ਰੱਖੀਏ ਕਿ ਸਾਡਾ ਇਸ ਟ੍ਰੈਫਿਕ ਨੂੰ ਜਿਹੜਾ ਲੈ ਕੇ ਕੀ ਸਾਡੀਆਂ ਗਤੀਵਿਧੀਆਂ ਚੱਲੀਆਂ। ਲੋਕਾਂ ਦਾ ਵੇਖੋ ਹਾਲਾਤ, ਲੋਕਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਇਹ ਭਿੱਖੀਵਿੰਡ ਦੇ ਚੌਂਕ ਦੇ ਹਾਲਾਤ ਆ। ਉਧਰੋਂ ਦੀਵਾਲੀ ਦਾ ਜਿਹੜਾ ਤਿਉਹਾਰ ਵੀ ਆਇਆ, ਉਧਰੋਂ ਨਾ ਕੋਈ ਰੂਲ ਫੋਲੋ ਕਰਦਾ, ਨਾ ਕੋਈ ਰੱਖਦਾ। ਵੇਖੋ ਜੀ, ਸ਼ਾਰਟਕਟ ਜਿਹੜਾ ਜਿੱਧਰੋਂ ਦਾ ਲੱਗਦਾ ਲਾਈ ਜਾਂਦੇ ਆ, ਪਰ ਉੱਥੇ ਹੀ ਜਿਹੜਾ ਹੀ ਕੋਈ ਵੀ ਮੁਲਾਜ਼ਮ ਨਹੀਂ ਦਿਖਾਈ ਦੇ ਰਿਹਾ।
ਇਹ ਕੋਈ ਇੱਕ ਦੋ ਮੁਲਾਜ਼ਮ ਦਿਖਾਈ ਦਿੰਦੇ ਵੀ ਆ, ਪਰ ਉਹਨਾਂ ਵਿੱਚੋਂ ਇੱਕ ਕੱਚਾ ਮੁਲਾਜ਼ਮ ਹੈ ਤੇ ਦੂਸਰਾ ਵਿਚਾਰਾ ਜਿਹੜਾ ਸੀ ਉਹ ਬਿਲਕੁਲ ਭਗਤ ਬੰਦਾ ਵਾ, ਜਿਹਦੀ ਕੋਈ ਪੇਸ਼ ਨਹੀਂ ਚੱਲ ਰਹੀ। ਇੰਨੀ ਪਬਲਿਕ ਦੇ ਵਿੱਚ ਉਹਦੀ ਕੀ ਪੇਸ਼ ਚੱਲੂ? ਦੂਜੇ ਬੰਨੇ ਤੁਸੀਂ ਦੇਖਿਓ ਕਿ ਆਹ ਜਿਹੜੇ ਬੈਰੀਕੇਡ ਲੱਗੇ ਆ, ਇਹ ਬੈਰੀਕੇਡ ਦੀ ਕੋਈ ਸਮਝ ਨਹੀਂ ਲੱਗ ਰਹੀ ਵੀ ਇਹਨਾਂ ਬੈਰੀਕੇਡ ਦਾ ਕੀ ਫਾਇਦਾ, ਜੇ ਕਿੰਨਾ ਕੁ ਬੈਨੀਫਿਟ ਹੈ ਇੱਥੇ, ਕੀ ਇਹਦਾ ਲਾਭ ਆ, ਉਹਦੇ ਨਾਲ ਕੀ ਇਹ ਟ੍ਰੈਫਿਕ ਘੱਟ ਹੈ। ਉਹ ਸਾਰੇ ਬੰਨੇ ਆ ਵੇਖੋ ਸੜਕਾਂ ਆਪੋ ਧਾਪ ਪਈ ਆ, ਕੋਈ ਕਹਿੰਦਾ ਮੈਂ ਲੰਘ ਜਾਂ, ਕੋਈ ਕਹਿੰਦਾ ਕੋਈ ਮੈਂ ਪਹਿਲੋਂ ਲੰਘ ਜਾਂ। ਇਹ ਹਾਲਾਤ ਬਣੇ ਪਏ ਆ ਇੱਥੋਂ ਦੇ ਹਾਲਾਤ। ਜਦੋਂ ਵੀ ਤੁਸੀਂ ਚੱਲ ਜਾਂਦੇ ਜੇ ਇਹੋ ਹਾਲਾਤ ਰਹਿੰਦੇ ਆ। ਤੇ ਮੈਂ ਇਲਾਕੇ ਦੇ ਡੀਐਸਪੀ ਸਾਹਿਬ ਬਹੁਤ ਵਧੀਆ ਅਫਸਰ ਹੈ, ਉਹਨਾਂ ਨੂੰ ਬੇਨਤੀ ਕਰਦਾ ਇਸ ਚੀਜ਼ ਦਾ ਕੋਈ ਹੱਲ ਕੀਤਾ ਜਾਵੇ, ਚੰਗੇ ਜਿਹੜੇ ਮੁਲਾਜ਼ਮ ਇੱਥੇ ਲਾਏ ਜਾਣ, ਤੇ ਜਾਂ ਜੇ ਵਿਧਾਇਕ ਜੀ ਨੂੰ ਬੇਨਤੀ ਹੈ ਕਿ ਇੱਥੇ ਲਾਲ ਲਾਈਟਾਂ ਜਿਹੜੀਆਂ ਇਹ ਬੱਤੀਆਂ ਲਾਈਆਂ ਜਾਣ। ਦੇਖੋ ਸਾਰੇ ਬੰਨੇ ਚ- ਜਿਹੜੀਆਂ ਸੜਕਾਂ ਫੁੱਲ ਹੋਈਆਂ ਪਈਆਂ, ਜਦੋਂ ਵੀ ਤੁਸੀਂ ਚੱਲ ਜਾਂਦੇ ਜੇ ਇਹੋ ਹਾਲਾਤ ਮਿਲਣਗੇ। ਭਿੱਖੀਵਿੰਡ ਦੀ ਵੀਡੀਓ ਆ ਤੇ ਵੇਖੋ ਹਾਲਾਤ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ। ਜੇ ਕੋਈ ਐਕਸੀਡੈਂਟ, ਕਿਸੇ ਦਾ ਨੁਕਸਾਨ ਹੋ ਜਾਂਦਾ ਵਾ ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਜੇ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਜਾ, ਕੌਣ ਜ਼ਿੰਮੇਵਾਰ ਆ? ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।